ਸਤੋ ਬਿਲਾ ਵਾਈਗੁਰ ਜੀ ਦਾ ਖਾਸਾ ਵਾਈਗੁਰ ਜੀ ਦੀ ਫਤਹਿ ਮੈਂ ਸ਼ੁਕਰਗੁਜ਼ਾਰ ਹਰਪਿੰਦਰ ਬਾਈ ਦਾ ਬਹੁਤ ਸੇਵਾ ਕਰ ਰਿਹਾ ਮੇਰੇ ਮੇਰਾ ਦਿਲ ਉੱਡਣ ਜਿੱਤਿਆ ਜਦੋਂ ਸਾਡੇ ਉਸਤਾਦ ਜੀ ਪੂਰੇ ਹੋਏ ਸੀ ਤੇ ਉੱਥੇ ਅਸੀਂ ਜਾ ਰਹੇ ਸੀ ਜਲਾਲ ਦੇ ਵਿੱਚ ਜਿੰਨੀ ਮਤਲਬ ਸੇਵਾ ਇਸ ਮੁੰਡੇ ਨੇ ਕੀਤੀ ਹੈ ਹੋਰ ਕਿਸੇ ਨੇ ਕੀਤੀ ਤਾੜੀ ਇੱਕ ਵਾਰੀ ਜ਼ਰੂਰ ਮਾਰ ਦਿਓ ਔਰ ਕਬੱਡੀ ਨੂੰ ਵਰਲਡਵਾਈਡ ਤੇ ਜਾਣ ਵਾਲਾ ਤੁਸੀਂ ਦੇਖਦੇ ਹੋ ਸਾਰੇ ਜਾਣਦੇ ਆ ਜਲਾਲ ਦਾ ਨਾ ਤਾਂ ਪਹਿਲਾਂ ਉਸਤਾਦ ਜੀ ਨੇ ਬਹੁਤ ਕੀਤਾ ਤੇ ਬਹੁਤ ਔਖਾ ਹੋ ਜਾਂਦਾ ਬਈ ਹੋਰ ਬੰਦੇ ਵੀ ਕਰਨ ਸੋ ਬਹੁਤ ਵਧੀਆ ਗੱਲ ਹੈ ਬਾਈ ਦੇ ਨਾ ਤੇ ਹੋਰ ਸਾਰੇ ਜਿਹੜੇ ਯੰਗਸਟਰਸ ਬੈਠੇ ਨੇ ਛੋਟੇ ਛੋਟੇ ਬੱਚੇ ਬੈਠੇ ਨੇ ਮੈਂ ਤਾਂ ਇੱਥੇ ਮੋਤੀ ਜੀ ਦਾ ਵੀ ਧੰਵਾਦ ਹੀ ਕਰਦਾ ਕਿਉਂਕਿ ਇੱਦਾਂ ਕਦੇ ਕਿਸੇ ਨੇ ਸੋਚਿਆ ਨਹੀਂ ਸੀਗਾ ਕਿ ਦਿੱਲੀ ਦੇ ਵਿੱਚ ਪੰਜਾਬ ਤੋਂ ਹੋ ਗਈ ਕੈਨੇਡਾ ਤੋਂ ਗਈ ਅਫਰੀਕਾ ਤੋਂ ਗਈ ইংল্যান্ড ਤੋਂ ਗਈ ਸਾਰੇ ਵਰਲਡ ਵਿੱਚੋਂ ਇਹ ਤਾਂ ਕਿ ਵੇਖਣਗੇ ਹੁਣ ਇੱਥੇ ਨਾ ਤਾਂ ਕੋਈ ਜਾਤ ਹੈ ਨਾ ਕੋਈ ਪਾਤ ਹੈ ਨਾ ਕੋਈ ਧਰਮ ਹੈ ਸਿਰਫ ਧਰਮ ਹੈਗਾ ਇਨਸਾਨੀਅਤ ਠੀਕ ਹੈ ਨਾ ਸੋ ਮੈਂ ਇਸ ਕਰਕੇ ਮੋਦੀ ਜੀ ਦਾ ਸ਼ੁਕਰਾਨਾ ਕਰਦਾ ਤੇ ਬਾਕੀ ਜਿੱਤ ਤਾਂ ਆਪਣੀ ਹੈਗੀ ਆ ਉਹਦੇ ਵਿੱਚ ਕੋਈ ਦੂਰ ਆਏ ਨਹੀਂ ਹੈ ਟਾਈਮ ਲੱਗ ਜੂਗਾ ਭਾਵੇਂ ਤੇ ਸਾਰਿਆਂ ਨੂੰ ਬੇਨਤੀ ਆਵੇ ਏਸੀ ਤਰ੍ਹਾਂ ਤੁਸੀਂ ਜਿੱਦਾਂ ਸ਼ਾਂਤੀ ਨਾਲ ਇਹ ਜਿਹੜਾ ਪੀਸਫੁੱਲ ਪ੍ਰੋਟੈਸਟ ਦੁਨੀਆ ਦਾ ਮੈਂ ਕਿਸੇ ਮੈਂ ਬਾਹਰ ਕੈਨੇਡਾ ਤੋਂ ਆਇਆ ਉਸ ਦਿਨ ਵਰਲਡਵਾਈਡ ਪ੍ਰੋਟੈਸਟ ਵੜ ਚੁੱਕਾ ਹਰੇਕ ਮੁਲਕ ਦੇ ਪ੍ਰਾਈਮ ਮਿਨਿਸਟਰ ਨੇ ਉਥੇ ਦੇ ਐਮਪੀ ਐਮਐਲਏ ਜਿਨ੍ਹਾਂ ਨੇ ਉਹਨਾਂ ਨੇ ਕਿਸਾਨਾਂ ਦੇ ਨਾਲ ਖੜ ਕੇ ਆਪਣਾ ਯੋਗਦਾਨ ਪਾਇਆ ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ। ਅੱਲ ਵੈਸੇ ਵੀ ਇਹ ਮਾਲਕ ਦੀਆਂ ਖੇਡਾਂ ਨੇ ਗੁਰੂ ਤੇਗ ਬਹਾਦਰ ਜੀ ਦੇ ਇੱਥੇ ਸੀਸ ਦਿੱਤਾ ਸੀ ਤੇ ਸਹਬਜ਼ਾਦਿਆਂ ਦੇ ਵੀ ਸ਼ਹੀਦੀ ਦਿਨ ਚੱਲ ਰਹੇ ਨੇ ਤੇ ਇਹ ਰੰਗ ਸਾਰੇ ਉਹਨਾਂ ਦੇ ਖੇਡੇ ਹੋਏ ਨੇ ਇਹਦੇ ਵਿੱਚ ਵੀ ਉਹਦੀ ਕੋਈ ਕਲਾ ਹੋਣੀ ਹੈ ਤੇ ਸਾਰੇ ਇਕੱਠੇ ਕਰਨੇ ਆ ਤੇ ਸ਼ਹੀਦੀ ਰੰਗ ਲਿਆਉਗੀ ਜਰੂਰ ਸੋ ਆਪਾਂ ਚੜ੍ਹਦੀ ਕਲਾ ਦੇ ਨਾਲ ਹੀ ਰਹਿਣਾ ਆ ਭਾਵੇਂ ਗੋਦੀ মিডিਆ ਜਿਹੜਾ ਦੱਸਦਾ ਰਹਿੰਦਾ ਇਹ ਤਾਂ ਬਦਾਮ ਖਾਂਦੇ ਆ ਤੇ ਤੁਹਾਡਾ ਢਿੱਡ ਦੁਖਦਾ ਬਦਾਮ ਖਾਂਦੇ ਤੁਸੀਂ ਵੀ ਖਲੋ ਆ ਕੇ ਹੈਨਾ ਉਹ ਹੈਗੇ ਮੂੰਫੜੀ ਖਾਣ ਵਾਲੇ ਸੋ ਇਸ ਕਰਕੇ ਚੜ੍ਹਦੀ ਕਲਾ 'ਚ ਰਹਿਣਾ ਕਦੇ ਵੀ ਡਾਊਨ ਨਹੀਂ ਹੋਣਾ ਉਹ ਇਹਨਾਂ ਤੋਂ ਜਰਿਆ ਨਹੀਂ ਜਾਂਦਾ ਮੈਂ ਤਾਂ ਇਹ ਉਹਨਾਂ ਨੂੰ ਇੱਕ ਦਿਨ ਇਹ ਕਿਹਾ ਸੀਗਾ ਵੇ ਇੱਕ ਇੱਕ ਰਾਤ ਕੀ ਇੱਕ ਦਿਨ ਤੁਸੀਂ ਟਰਾਲੀ 'ਚ ਜਾ ਕੇ ਸਾਡੇ ਬਜ਼ੁਰਗਾਂ ਨਾਲ ਘੱਟ ਕੇ ਤਾਂ ਦੇਖੋ ਤੁਹਾਡਾ ਮਾਈ ਡੀ ਬਦਲ ਜਾਣਾ ਸੋ ਮੈਂ ਤਾਂ ਆ ਜਿਹੜੇ ਛੋਟੇ ਛੋਟੇ ਬੱਚੇ ਆ ਮੈਂ ਆਪਣੇ ਆਪ ਨੂੰ ਕਰਮਾ ਵਾਲਾ ਭਾਗਾ ਵਾਲਾ ਸਮਝਦਾ ਵੇ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਕਿਉਂਕਿ ਮੈਂ ਇਦਾਂ ਦੇ ਦਰਸ਼ਕ ਕਦੇ ਕਰਨੇ ਨਹੀਂ ਸੀ ਕਿਸੇ ਦੇ ਵੀ ਠੀਕ ਹੈ ਨਾ ਇਹ ਇੱਕ ਹਿਸਟਰੀ ਬਣਨੀ ਆ ਜਿੱਦਾਂ ਆਪਾਂ ਸੁਣਦੇ ਹੁੰਦੇ ਸੀ ਬਜ਼ੁਰਗ ਬੈਠੇ ਆ ਫੇ ਫਲਾਨੇ ਸਮੇਂ ਤੇ ਇਦਾਂ ਹੋਇਆ ਸੀਗਾ ਔਰ ਕਦੇ ਕਿਸੇ ਨੇ ਸੋਚਿਆ ਸੀ ਵੀ 2020 ਦੇ ਵਿੱਚ ਜਾਨਕਿ 2020 ਦੇ ਵਿੱਚ ਗੁਰੂ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਇੱਥੇ ਘੋੜੇ ਬੰਨ੍ਹਣਗੇ ਲੈ ਕੇ ਦਿੱਲੀ ਠੀਕ ਹੈ ਨਾ ਸੋ ਇੱਕ ਵਾਰੀ ਤਾੜੀ ਮਾਰ ਦਿਓ ਜੇ ਸਾਰੇ ਜਣੇ ਬਾਲਕੀ ਇਸ ਤਰ੍ਹਾਂ ਚੜ੍ਹਦੀ ਕਲਾ ਜ ਰੱਖੇ ਸੋ ਚੜ੍ਹਦੀ ਕਲਾ ਦੀ ਗੱਲ ਕਰਨੀ ਆ ਸਾਡੇ ਉਸਤਾਦ ਜੀ ਨੇ ਮਾਨਕ ਸਾਹਿਬ ਨੇ ਜਦੋਂ ਵੀ ਕੋਈ ਪ੍ਰੋਗਰਾਮ ਸ਼ੁਰੂ ਕੀਤਾ ਦੁਨੀਆ 'ਚ ਜਿੱਥੇ ਮਰਜੀ ਹੋਵੇ ਉਹ ਹਮੇਸ਼ਾ ਵਾਰ ਬਾਬਾ ਬੰਦਾ ਬਹਾਦਰ ਜੀ ਦੇ ਨਾਲ ਕੀਤਾ ਔਰ ਬੰਦਾ ਬਹਾਦਰ ਜੀ ਸੀ ਜਿਨ੍ਹਾਂ ਨੇ ਸਾਨੂੰ ਜ਼ਮੀਨਾਂ ਦਵਾਈਆਂ ਨੇ ਕਿਹਸੀ ਗੱਲ ਹੈ ਇਹ ਹਿਸਟਰੀ ਐਵੇਂ ਨਹੀਂ ਪੜਦੀ ਸੋ ਉਹੀ ਗੱਲ ਤੁਹਾਡੀ ਨਜ਼ਰ ਚੜ੍ਹਦੀ ਕਲਾ ਵਾਲੀ ਕਰਨ ਦੀ ਕੋਸ਼ਿਸ਼ ਕਰਦਾ ਜੀ ਲੈ ਕੇ ਕਲਗੀ ਤਰ ਤੋਂ ਫੱਪੜਾ ਓ ਕੁਝ ਦਿਨ ਖੇਡਲਾ ਮੌਜਾ ਮਾਰਲਾ ਤੇ ਪੱਜ ਜਾਵਣਾ ਓ ਕੰਗੜਾ ਕੱਛਦਿਆ ਲੈ ਕੇ ਕਲਗੀ ਤਰ ਤੋਂ ਫੱਪੜਾ ਸਿਤਾ ਚਰਨੀ ਸੀਸ ਨਵਾ ਬੰਦਾ ਸਿੰਘ ਬਹਾਦਰ ਬਣ ਗਿਆ ਲਿਆ ਮਾਤੋ ਨਾਂ ਬਦਲਾ ਫੜ ਫੜੇ ਟੋੜੇ ਫੜਕਦੇ ਜਿਆ ਖੌਣ ਅੱਖਾ ਦੇ ਵਿੱਚ ਆ ਸੱਜਾ ਹੱਥ ਗਿਆ ਤਲਵਾਰ ਤੇ ਦਿੱਤਾ ਜਵਾਨ ਮਸ਼ਹਰੀ ਤਾਂ ਓ ਸੁਰਪਿਆ ਵੱਲ ਸਰਹੰਦ ਦੇ ਇੱਕ ਚੋਟ ਨਗਾਰੇ ਲਾ ਸ੍ਰੀ ਸੈਬ ਤੇ ਝੰਡੇ ਖੜਕਦੇ ਜਾਵੇ ਕਰਦਾ ਸਭ ਬਨਾ ਗਿਆ ਸਰਹੰਦ ਦਾ ਗਈ ਜਾਨ ਮੁੱਠੀ ਦੇ ਵਿੱਚ ਆ ਓ ਅੱਜ ਬੰਤੇ ਸਰਹੰਦ ਦੀ ਦਿੱਤੀ ਇੱਟਨਾ ਇੱਕ ਖੜਕਾਉ ਨੇ ਇਹ ਵਥਰੀਕਿਆਂ ਵਾਲਿਆ ਦਿੱਤਾ ਕਲਾ ਹੰਕਾਰ ਦਾ ਟਾ ਰਹਿਂਦੀਆਂ ਬੰਦਿਆ ਤੇਰੀਆਂ ਰਹਿਂਦੀਆਂ ਜੱਗ ਵਿੱਚ ਤੇਰੀਆਂ ਹਾਂ ਜੀ ਹਾਂ ਵਾਰਾ ਤਰੀਆਂ ਜਾ ਤੋ ਇੱਕ ਗੱਲ ਨੋਟ ਕਰਿਓ ਬਈ ਹੰਕਾਰ ਦੀ ਗੱਲ ਹੋਈ ਐ ਹੱਡ ਤੇ ਵੀ ਹੁਣ ਵੀ ਜਿਹੜਾ ਅੱਜ ਦਾ ਹੰਕਾਰੀ ਵੱਦਾ ਤੁਸੀਂ ਸਾਰੇ ਜਾਣਦੇ ਹੋ ਬਈ ਇਦਾਂ ਹੰਕਾਰ ਜਦੋਂ ਵੀ ਵੱਧਦਾ ਨਾ ਫਿਰ ਸੰਗਤਾਂ ਆਈ ਜਾਂਦੀਆਂ ਫਿਰ ਸੌਦਾ ਲਾਉਣ ਲਈ ਹਾਂਜੀ ਤੋ ਸਾਰਿਆਂ ਨੂੰ ਮੇਰੀ ਬੇਤ ਹੈ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਔਰ ਬੱਚਿਆਂ ਨੂੰ ਬਹੁਤ ਵੱਡਾ ਇੱਕ ਗਿਆਨ ਆ ਇਹ ਜਿਹੜੀ ਹਿਸਟਰੀ ਆਪਾਂ ਕਿਤਾਬਾਂ 'ਚ ਮੇਰਾ ਖਿਆਲ ਅਗੇ ਫਿਊਚਰ ਦੇ ਵਿੱਚ ਕਿਤਾਬਾਂ 'ਚ ਪੜ੍ਹਾਈ ਹੋਣੀ ਚਾਹੀਦੀ ਐ ਇਹ ਪਈ ਇੱਕ ਵਾਰੀ ਐਸਾ ਹੋਇਆ ਸੀਗਾ ਦਿੱਲੀ ਦੇ ਵਿੱਚ ਜ਼ਾਲਮ ਸਰਕਾਰ ਐਦਾਂ ਕਰ ਰਹੀ ਸੀ ਤੇ ਐਦਾਂ ਦੁਨੀਆ ਭਰ ਦੇ ਕਿਸਾਨ ਜਿਹੜੇ ਨੇ ਉਹ ਇਕੱਠੇ ਹੋਏ ਸੀ ਦੇਖੋ ਕਿਸੀ ਗੱਲ ਕਿਸਾਨਾਂ ਤੋਂ ਗੱਲ ਸ਼ੁਰੂ ਹੋਈ ਆ ਹੁਣ ਇਨਸਾਨੀਅਤ ਦੀ ਗੱਲ ਹੋਈ ਆ ਮੇਰੀ ਇੰਗਲਿਸ਼ ਦੇ ਵਿੱਚ ਉੱਥੇ ਇੰਟਰਵਿਊ ਸੀਗੀ ਕਿਉਂਕਿ ਫਰਜ ਵੱਡਾ ਪਰ ਸਾਡੇ ਵੈਸੇ ਵੀ ਉਸਤਾਦ ਜੀ ਕਹਿੰਦੇ ਹੁੰਦੇ ਸੀ ਮੈਨੂੰ ਸਟੇਜ ਦੇ ਉੱਤੇ ਕਹਿੰਦੇ ਮਾੜੀ ਮੋਟੀ ਅੰਗਰੇਜ਼ੀ ਬੋਲਦਿਆ ਕਰ ਸਾਨੂੰ ਤਾਂ ਸਾਰੀ ਉਮਰ ਟੂੰਬੀ ਵਾਲੇ ਹੀ ਸਮਝਦੇ ਰਹੇ ਨੇ ਹਨਾ ਸੋ ਮੈਂ ਉੱਥੇ ਇੱਕ ਇੰਟਰਵਿਊ ਕੀਤੀ ਉਹਨਾਂ ਨੇ ਮੈਨੂੰ ਸਵਾਲ ਪੁੱਛਿਆ ਵੇ 13 ਕੀ ਲੈਣਾ ਦੇਣਾ ਤੇ ਆਪਣੇ ਕਿਸਾਨੀ ਦੇ ਨਾਲ ਮੈਂ ਕਿਹਾ ਪਹਿਲੀ ਗੱਲ ਤਾਂ ਚਲੋ ਮੈਂ ਹੈ ਕਿਸਾਨ ਦਾ ਪੁੱਤ ਮੈਂ ਆਪਣੇ ਬਾਪੇ ਨੂੰ ਜਿਹੜੇ ਪੁਰਾਣੇ ਜਿਹੜੇ ਪਾਪੇ ਹੀ ਕਹਿੰਦੇ ਨੇ ਹੁਣ ਤਾਂ ਡੈਡੀ ਡੂਡੀ ਹੋਣ ਲੱਗੇ ਹਨ ਤੇ ਮੈਂ ਕਿਹਾ ਉਹਨਾਂ ਨੂੰ ਮੈਂ ਹਾਲ ਚਲਾਉਂਦੇ ਇੰਡੀਆ 'ਚ ਦੇਖਿਆ ਜਦੋਂ ਬਾਹਰ ਕੈਨੇਡਾ ਜਾਏ ਆ ਸੀ ਇੱਥੇ ਮੈਂ ਆਪ ਫਾਰਮਿੰਗ 'ਚ ਕੰਮ ਕੀਤਾ ਉੱਥੇ ਵਾਲੇ 'ਚ ਉੱਥੇ ਭਾਵੇਂ ਸਟਰਾਬੇਰੀ ਤੋੜਦੇ ਸੀ ਰਸਬੇਰੀ ਤੋੜਦੇ ਸੀ ਲੈਟਸ ਲੇਕਿਨ ਹੈ ਤਾਂ ਖੇਤੀ ਨਾ ਉਹ ਨਕੇ ਉੱਥੇ ਵੀ ਬੋਣ ਦੇ ਬੈਨੇ ਸੀ ਤੇ ਉਹ ਭਾਵੇਂ ਪਾਈਪ ਪੂਰੇ ਤੁਸੀਂਗੇ ਸੋ ਇਹਸ ਕਰਕੇ ਮਨ ਨੂੰ ਜਵਾਬ ਦਿੰਦਾ ਮੈਂ ਕਿਹਾ ਮੈਨੂੰ ਇੱਕ ਗੱਲ ਦੱਸਿਓ ਵੀ ਤੁਸੀਂ ਕੀ ਕਰਦੇ ਆ ਉਹ ਕਹਿੰਦੇ ਵੀ ਮੈਂ ਇਦਾਂ ਬਿਜ਼ਨਸਮੈਨ ਆ ਓਕੇ ਮੈਂ ਕਿਹਾ ਬਿਜ਼ਨਸਮੈਨ ਆ ਤੂੰ ਸਾਰੀ ਦਿਹਾੜੀ ਆਪਣੇ ਕੰਮ ਕਰਦਾ ਹੋਊਗਾ ਇੱਧਰ ਜੰਨਾ ਉੱਧਰ ਜੰਨਾ ਪਰ ਜਦੋਂ ਰਾਤ ਨੂੰ ਆਪਣੇ ਘਰੇ ਆਉਣਾ ਟੇਬਲ ਦੇ ਉੱਤੇ ਬੈਠ ਕੇ ਖਾਣਾ ਤਾਂ ਹੈ ਨਾ ਕੁਝ ਕਹਿੰਦਾ ਹਾਂ ਮੈਂ ਕਿਹਾ ਪਸ਼ੱਕ ਰੋਟੀ ਨਹੀਂ ਖਾਂਦਾ ਤੀਸਾ 버ਗਰ ਨੂਡਲਸ ਖਾਣਾ ਮੈਂ ਕਿਹਾ ਇੱਕ ਮਿੰਟ ਜਦੋਂ ਖਾਣ ਲੱਗਾ ਤਾਂ ਸੋਚ ਲਈ ਫੇ ਆਏ ਕਿਦਾਂ ਹੋਣਗੇ ਆਇਤਾ ਤੋਂ ਉਥੋਂ ਖਰੀਦ ਲਿਆ ਸਟੋਰ ਦੇ ਵਿੱਚੋਂ ਪੈਕੇਜਿੰਜ ਲੇਕਰ ਜਿਸ ਇਨਸਾਨ ਨੇ ਬਣਾਏ ਆ ਕਿਤੇ ਉਹਦੇ ਬਾਰੇ ਸੋਚੇਵੇ ਕਿਦਾਂ ਆਪਣੀਆਂ ਧੀਆ ਪੁੱਤਾਂ ਦੇ ਵਾਂਗ ਪਾਲਿਆ ਹੋਊਗਾ ਹਜੇ ਤੇ ਫੇਰ ਪੈਕੇਜਿੰਜ ਹੋਈ ਆ ਸੋਇਸ ਕਰਕੇ ਆਪਣਾ ਫਰਜ ਵਣਦਾ ਸਾਰਿਆਂ ਦਾ ਯੰਗਸਟਰਸ ਬੈਠੇ ਨੇ ਸਾਰੇ ਸਾਰਿਆਂ ਦੇ ਹੱਥਾਂ 'ਚ ਫੋਨ ਨੇ ਸੋਸ਼ਲ ਮੀਡੀਆ ਤੇ ਹੈਗੇ ਹੋ ਆਪਾਂ ਇੱਕ ਤੁਸੀਂ ਕਿਸੇ ਨਾਲ ਲੜਨ ਦੀ ਲੋੜ ਨਹੀਂ ਅਗਲੇ ਨੂੰ ਜਵਾਬ ਸਮਝਾਉਣਾ ਭਾਈ ਕਈ ਵਾਰ ਆਮ ਲੜਾਈ ਕਰਕੇ ਉਹ ਕੰਮ ਨਹੀਂ ਹੁੰਦੇ ਜਿਹੜੇ ਤੁਸੀਂ ਗਿਆਨ ਦੇ ਕੇ ਸਮਝਾ ਸਕਦੇ ਐ ਸਵੇਰੀ ਇੰਨੀ ਕਬੀਤੀ ਆ ਔਰ ਇੱਕ ਗੱਲ ਮੈਂ ਜ਼ਰੂਰ ਕਰੂੰਗਾ ਮਾਵਾ ਦੇ ਖਾਸ ਕਰਕੇ ਉਸਤਾਦ ਜੀ ਕਹਿ ਗਏ ਸੀ ਕਿ ਘਰਦਾਰੇ ਮੰਦਰ ਮਸੀਤਾ ਮੱਥੇ ਰਗਣਾ ਦਾ ਕੋਈ ਫਾਇਦਾ ਨਹੀਂ ਹੁੰਣਾ ਜੇ ਤੁਸੀਂ ਆਪਣੇ ਮਾਪੇ ਦੀ ਸੇਵਾ ਨਹੀਂ ਕੀਤੀ ਬੋਲੇ ਸੋਨਿਆ ਠੀਕ ਹੈ ਔਰ ਕਹਿੰਦੇ ਹੁੰਦੇ ਸੀ ਭਈ ਉੱਥੇ ਸਾਡੇ ਕੋਲ ਤਵੀਤ ਲਈ ਜਾਂਦੇ ਹੋ ਤੇ ਬਾਪੂ ਬੇਬੇ ਕਹਿੰਦੇ ਤੂੜੀ ਵਾਲੇ ਕਮਰੇ ਜਪਾਏ ਹੋਏ ਨੇ ਤੇ ਕਿੱਤਾ ਭਲਾ ਹੋਊਗਾ ਤੁਹਾਡਾ ਔਰ ਮੈਂ ਕੈਨੇਡਾ ਦੀ ਵੀ ਗੱਲ ਕਹਿਣਾ ਹੁੰਨਾ ਉੱਥੇ ਵੀ ਤੂੜੀ ਵਾਲੇ ਕਮਰੇ ਬਣਾਤੇ ਉਹ ਨਹੀਂ ਤੂੜੀ ਕੱਢਦੇ ਆ ਜਿਹਨੂੰ ਕਹਿੰਦੇ ਨੇ 올ਡ ਏਜ ਹੋਮ ਜਦੋਂ ਜਣ ਕੇ ਜਦੋਂ ਆਪਾਂ ਨੂੰ ਸੇਵਾ ਕਰਨੀ ਚਾਹੀਦੀ ਹੈ ਬਜ਼ੁਰਗਾਂ ਦੀ ਨਾ ਉਦੋਂ ਫਿਰ ਉੱਥੇ ਛੱਡ ਜਾਂਦੇ ਆ ਉਹ ਕਈਆਂ ਦੀ ਮਜਬੂਰੀ ਹੋ ਸਕਦੀ ਆ ਲੇਕਿਨ ਐਡੀ ਵੀ ਕੀ ਮਜਬੂਰੀ ਹੋਈ ਜਿਨ੍ਹਾਂ ਨੇ ਤੁਹਾਨੂੰ ਛੋਟੇ ਹੁੰਦੇ ਤਾਂ ਲੈ ਕੇ ਤੁਹਾਡੇ ਵਿਆਹ ਵੀ ਕਰਤੇ ਤੁਹਾਡੇ ਗਹਾ ਨਿਆਰੇ ਵੀ ਹੋ ਗਏ ਉਹਨਾਂ ਨੂੰ ਵੀ ਦੇਖ ਰਿਹਾ ਅੱਜ ਉਹਨਾਂ ਨੂੰ ਸੰਭਾਲਣ ਦਾ ਮੌਕਾ ਆਇਆ ਤਾਂ ਤੁਸੀਂ ਕਹਿੰਦੇ ਵੀ ਸਾਡੇ ਕੋਲ ਟਾਈਮ ਹੈ ਨਹੀਂ ਗਾ ਸੋ ਇਸ ਕਰਕੇ ਮੈਂ ਬੱਚਿਆਂ ਨੂੰ ਵੇਖਤੀ ਕਰਦਾ ਯੰਕਸ ਜਿਹੜੇ ਬੈਠੇ ਨੇ ਮਾਂ ਫੇਰੇ ਵਿੱਚ ਹੀ ਰਪਾ ਹੋਰ ਕਿਤੇ ਤੁਹਾਨੂੰ ਜਾਣ ਦੀ ਲੋੜ ਨਹੀਂ ਸੋ ਵੀ ਤੁਹਾਡੇ ਨਜ਼ਰ ਮੈਂ ਕਰੂੰਗਾ ਮਾਂ ਜੈਸਾ ਕਾਂਸ਼ਾ ਮਾ ਬੂਟਾ ਨੂੰ ਜਗ ਵਿੱਚ ਨਜ਼ਰ ਨਾ ਆਵੇ ਜਿਸ ਤੋਂ ਲੈ ਕੇ ਸ਼ਾਮ ਉਦਾਰੀ ਰੱਬ ਨੇ ਸਵਰਗ ਬਣਾਏ ਹੋਰ ਦੁਨੀਆਂ ਦੇ ਬੂਟੇ ਜੜ ਸੁੱਕਦਿਆਂ ਸੁੱਕ ਜਾਵਣ ਪਰਵੇ ਬੂਟਾ ਹੁੰਨਾ ਦੇ ਬਰ ਜਾਇਆ اے ਬੂਟਾ ਸੁੱਕ ਜਾ ਰੇ ਹੁਣ ਆਪਣੇ ਆਪਣੀ ਮਾਂ ਨੂੰ ਯਾਦ ਕਰ ਲਿਓ ਕਿਉਂਕਿ ਮੈਂ ਆਪਣੀ ਮਾਂ ਨੂੰ ਗਵਾ ਚੁੱਕਾ 10 ਸਾਲ ਹੋ ਗਏ ਨੇ ਲੇਕਿਨ ਇਦਾਂ ਦਾ ਕੋਈ ਪਲ ਨਹੀਂ ਲੰਘਦਾ ਜਦੋਂ ਯਾਦ ਨਹੀਂ ਆਉਂਦੀ ਸੋ ਆਪਣੇ ਆਪਣੀ ਮਾਂ ਜਿਹਨਾਂ ਦੇ ਵਿਛੜ ਚੁੱਕੇ ਆ ਉਹਨੂੰ ਜ਼ਰੂਰ ਯਾਦ ਕਰੋ ਤੇ ਜਿਹੜੇ ਕੋਲ ਆ ਉਹਨਾਂ ਨੂੰ ਜੱਫੀ ਜ਼ਰੂਰ ਪਾਇਆ ਕਰੋ ਰੋਜ਼ ਕਿਉਂਕਿ ਉਹਨਾਂ ਨੂੰ ਹੋਰ ਕੁਝ ਨਹੀਂ ਚਾਹੀਦਾ ਪੈਸਾ ਪੂਛਦਾ ਨਹੀਂ ਦੇਖ ਲਿਆ ਸਾਰਾ ਬਸ ਇੱਕ ਵੇ ਮੇਰਾ ਪੁੱਤ ਆ ਕੇ ਮੇਰੀ ਧੀ ਆ ਕੇ ਮੇਰੇ ਦੁੱਖ ਸੁੱਖ ਸੁਣ ਲਵੇ ਬਸ ਜੱਫੀ ਪਾ ਲਵੇ ਸੋਹੀ ਗੱਲ ਕਰਦਾ ਓ ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ ਓ ਮਾਂ ਏ ਛੰਡੜੀ ਸ਼ਾਹ ਉਹ ਦੁਨੀਆ ਵਾਲਿਓ दी पूजा मा रबू हूजा मा पूजा रब जी पूजा मा रब रूपा पी साओ दुनिया वारे हूंदी माओ दुनिया वारे रबा ਜੀ ਬਹੁਤ ਬਹੁਤ ਸ਼ੁਕਰੀਆ। ਅੱਜ ਪਾਈ ਦਾ ਧੰਨਵਾਦ ਕਰਨਾ ਹੈ ਜਿਹੜਾ ਖੇਖ ਲੈ ਕੇ ਜੱਟ ਬਣ ਕੇ ਆਇਆ। ਆਹ ਧੰਨਵਾਦ ਮਾੜਾ ਬਣਾਤਾ। ਬਹੁਤ ਬਹੁਤ ਸ਼ੁਕਰੀਆ। ਬਸ ਆ ਪਿਆਰ ਹੈ ਜਿਹੜਾ ਮੈਂ ਮੈਂ ਇੱਥੇ ਗੈਜੀ ਵੀ ਬਣ ਕੇ ਆਇਆ ਜਸਵਿੰਦਰ ਬਣ ਕੇ ਆਇਆ ਬਸ। ਨਹੀਂ ਜਿੱਥੇ ਉਸਦੀ ਆਏਗਾ। ਨਾ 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 ਉਹ ਤਾਂ ਨਹੀਂ। ਬਹੁਤ ਵਾਹ। ਐਂ ਕਿ ਜੀ ਲਾਮ ਜੀ ਹੈ ਨਹੀਂ ਤੁਹਾਨੂੰ ਧੰਨਵਾਦ ਬੱਸ ਬੱਸ ਆ ਲਵ ਜੇ ਤਾਂ ਉੱਤੇ ਹੋ ਨਹੀਂ ਸਕਦੇ ਕੋਈ ਐਂ ਕਿ ਜੀ ਬਹੁਤ ਬਹੁਤ ਸ਼ੁਕਰੀਆ ਕੋਈ ਚੱਕ ਨਹੀਂ ਧੰਨਵਾਦ ਤਾਂ ਮੈਂ ਤੁਹਾਡਾ ਕਰਦਾ ਬਾਕੀ ਜੀ ਬਈ ਤੁਸੀਂ ਇੰਨੀ ਸਬਰੀ ਦੇ ਨਾਲ ਇੰਨੇ ਦਿਨਾਂ ਤੋਂ ਐਸੀ ਤਰ੍ਹਾਂ ਬੈਠੇ ਹੋ ਕਿਉਂਕਿ ਕਿਸੇ ਨੇ ਵੀ ਨਹੀਂ ਸੋਚਿਆ ਸੀਗਾ ਅੱਗੇ 2 ਮਹੀਨਿਆਂ ਤੋਂ ਪੰਜਾਬ ਵੀ ਕਿਸਾਨ ਬੈਠੇ ਸੀ ਲੇਕਿਨ ਮੈਂ ਜਿ세 ਬੰਦੀ ਆ ਰਿਹਾ ਵੀ ਇੱਕ ਬੇਇਤੀ ਕਰਨੀ ਚਾਹਣਾ ਇੱਕ ਰਿਕਵੈਸਟ ਕਰਨੀ ਚਾਹਣਾ ਤੇ ਜਿਹੜੇ ਯੰਗਸਟਰਸ ਆ ਉਹਨਾਂ ਨੂੰ ਨਾਲ ਲੈ ਕੇ ਤੁਰਨਾ ਠੀਕ ਹੈ ਤੁਸੀਂ ਜਿਹੜੇ ਮੋੜੇ ਤੁਸੀਂ ਰਹਿਣਾ ਲੇਕਿਨ ਜਿਹੜਾ ਜੋਸ਼ ਆ ਉਹ ਵੀ ਬਹੁਤ ਜ਼ਰੂਰੀ ਆ ਕਿਉਂਕਿ ਆਪਾਂ ਸਿੱਲੇ ਮੇਰੇ ਖਿਆਲ 18 ਵਰੀ ਅੱਗੇ ਜਿੱਤ ਚੁੱਕੇ ਆ ਜਿੱਤ ਕੇ ਛੱਡ ਵੀ ਚੁੱਕੇ ਆ ਜਦੋਂ ਵੀ ਆਪਣੀ ਲੜਾਈ ਦੀ ਹਾਰ ਹੋਈ ਆ ਕਿੱਥੋਂ ਹੋਈ ਆ ਕਲਮਾਂ ਦਾ ਜਦੋਂ ਟੇਬਲ ਤੇ ਜਾ ਕੇ ਗੱਲ ਕਰਦੇ ਆ ਨਾ ਉੱਥੇ ਆ ਕੇ ਪਤਾ ਨਹੀਂ ਕੀ ਕਰ ਰਹੇ ਹੋ ਜਾਂਦਾ ਬਈ ਹਾਰ ਸਾਡੀ ਹੋ ਜਾਂਦੀ ਆ ਕਿ ਅੱਜ ਵੀ ਮੈਂ ਬਾਕੀ ਮੈਂ ਕੱਲ ਵੀ ਸਟੇਜ ਤੇ ਬੋਲਿਆ ਫਿਰ ਸਿੰਘੂ ਬਾਰਡਰ ਤੇ ਉੱਤੇ ਹੁਣ ਵੀ ਇੱਥੇ ਸਟੇਜ ਤੇ ਬੋਲ ਕੇ ਆਇਆ ਵੀ ਜਥੇਬੰਦਿਓ ਇਦਾਂ ਨਾ ਸਮਝਿਓ ਤੁਹਾਡੀ ਲੜਾਈ ਰਹਿ ਗਈ ਹੁਣ ਇਹ ਲੜਾਈ ਵਰਲਡ ਦੇ ਆ ਵਰਲਡ ਦੀ ਦੁਨੀਆ ਦੇਖ ਰਹੀ ਆ ਕਦੋਂ ਕਿਤੇ ਇਹ ਫੈਸਲਾ ਨਾ ਹੋ ਜਵੇ ਤੇ ਕੋਈ ਗੱਲ ਨਹੀਂ ਸੁਲਾ ਸਵਾਈ ਨਹੀਂ ਹੋ ਗਈ ਆ ਕੋਈ ਨਹੀਂ ਰੱਦ ਨਹੀਂ ਹੁਣੇ ਕਾਨੂੰਨ ਆ ਥੋੜੇ ਜਿਹੇ ਐਡਜਸਟ ਕਰਤਾ ਐਡਜਸਟ ਕਰਤਾ ਤੇ ਥੋੜੇ ਜਸਤ ਤਾਂ ਹੋਏ ਨਹੀਂ ਠੀਕ ਆ ਨਾ ਸੋ ਤੁਸੀਂ ਵੀ ਤਕੜੇ ਹੋ ਕੇ ਰਹਿਣਾ ਅੱਗੇ ਨੂੰ ਜਾਣਾ ਪੈਰ ਪਿੱਛੇ ਨੂੰ ਦਾ ਪੱਟਣਾ ਹੀ ਨਹੀਂ ਤੇ ਇਹ ਸਮਝ ਲਓ ਜੇ ਸਾਡੀ ਹਾਰ ਹੋ ਗਈ ਸਰਕਾਰ ਤਾਂ ਆਲਰੇਡੀ ਪ੍ਰੈਸ਼ਰ ਪਾ ਰਹੀ ਆ ਸਾਰਿਆਂ ਉੱਤੇ ਕਲਾਕਾਰਾਂ ਦੇ ਤਾਂ ਪੈਂਦਾ ਮੈਨੂੰ ਵੀ ਪਤਾ ਪਿਆ ਪਰ ਆਪਾਂ ਡਰਦੇ ਡਰਦੇ ਖੇਤੋਂ ਹੈ ਨਹੀਂ ਕਿ ਪਹਿਲੀ ਗੱਲ ਠੀਕ ਹੈ ਨਾ ਸੋ ਬਾਕੀ ਵੀ ਡਰਨ ਦੀ ਕੋਈ ਲੋੜ ਨਹੀਂ ਕਿੰਨੇ ਕੁ ਫਰਚੇ ਕਰ ਲੂਗੇ ਕਿੰਨੇ ਕੁ ਕੀ ਕਰ ਲੂਗੇ ਜੇਲਾ ਭਰ ਦਾਂਗੇ ਕੋਈ ਚੱਕਰ ਨਹੀਂ ਠੀਕ ਹੈ ਨਾ ਸੋ ਜੇ ਪ੍ਰੈਸ਼ਰ ਕਿਸੇ ਦੇ ਪੈਂਦਾ ਇਕਜੁੱਟ ਹੋ ਕੇ ਰਹਿਣਾ ਤੁਸੀਂ ਸਾਰਿਆਂ ਨੇ ਮੇਨ ਚੱਕਰ ਇਹ ਆ ਪੋਜ਼ਿਟਿਵ ਜਿਹੜੀ ਐਨਰਜੀ ਆ ਉਸੇ ਤਰ੍ਹਾਂ ਰੱਖਣੀ ਆ ਤੇ ਇਹ ਹੀ ਮੇਰੀ ਬੇਨਤੀ ਆ ਤੇ ਇੱਕ ਤਾਂ ਹੋਰ ਸੁਣਾਵਾਂ ਨੇ ਆ ਥੋੜਾ ਜਿਹਾ ਇੱਥੇ ਮਤਲਬ ਅੱਜਕੱਲ ਦੀ ਜਿਹੜੀ ਗੱਲ ਆ ਮੁੰਡੇ ਨੇ ਲਿਖਿਆ ਉਹ ਸੋਹਣੇ ਸੁਣਾਉਣਾ ਮੈਂ ਬਸੀ ਪਠਾਨ ਵਾਲਾ ਤੇ ਆਪਣੇ ਬਿਰਿੰਦਰ ਸੇਮੇ ਵਾਲਾ ਹਾਂਜੀ ਉਹ ਦੇਸ਼ਲੀ ਜਿਹੜੇ ਫਾਂਸੀ ਚੜ ਗਏ ਉਹ ਵੀ ਸੀ ਪੰਜਾਬੀ ਦੇਸ਼ਲੀ ਜਿਹੜੇ ਲੰਟੜ ਵੜ ਗਏ ਉਹ ਵੀ ਸੀ ਪੰਜਾਬੀ ਦੇਸ਼ਲੀ ਬੋਡਰ ਆ ਉੱਤੇ ਮਰ ਗਏ ਉਹ ਵੀ ਸੀ ਪੰਜਾਬੀ ਤੇ ਆਪ ਚਾਲਿਆਂ ਦੇ ਸੀ ਗਜਨੀਓ 4:00 ਵਜੇ ਪੰਜਾਬੀ ਫੇਰ ਵੀ ਲਾਉਣਾ ਪੈਂਦਾ ਸਾਨੂੰ ਹੱਕ ਆਪਣੇ ਲਈ ਤਰਨਾ ਹੋ ਗੱਲ ਸੁਣ ਲੈ ਕੰਨ ਖੋਲ ਕੇ ਦਿਲ ਇਹ ਸਾਡੇ ਨਾਲ ਜੇ ਲੜਨਾ ਉੱਡਿਆ ਤੀਰ ਪੰਜਾਬ ਚੋਂ ਤਖਾ ਫੜ ਲੋ ਜੀਨੇ ਫੜਨਾ ਕਲ ਸੁਣ ਲੈ ਕਲ ਖੋਲ ਕੇ ਦਿਲিয়ে ਸਾਡੇ ਨਾਲ ਜੇ ਲੜਨਾ ਉੱਡਿਆ ਥਿਰ ਪੰਜਾਬ ਤੋਂ ਤਿੱਕਾ ਫੜ ਲੋ ਜੀ ਨੇ ਫੜਨਾ ਸੂਰਬੀਰਾ ਦੀ ਧਰਤੀ ਨੇ ਤੈਨੂੰ ਜਿੱਤਿਆ ਕਿੰਨੀ ਵਾਰੀ ਜਉਦਾ ਪੈਦਾ ਹੁੰਦੇ ਰਹਿਣੇ ਤੂੰ ਜਦੋਂ ਕਰੇਗੀ ਮਾੜੀ ਕਰਕੇ ਫਤਿਹ ਮੈਦਾਨ ਦੀ ਤੇਵਾ ਹੱਕ ਤੇਰੇ ਤੇ ਤਰਨਾ ਤਾਲੇ ਸੋਰਾਂ ਲਾ ਕਨ ਕੋਲ ਕੈ ਦਿਲ ਇਹ ਸਾਡੇ ਨਾਲ ਜੇ ਲੜਨਾ ਆ ਦੱਸ ਦਈਆ ਹੋ ਉੱਡਿਆ ਤੀਰ ਪੰਜਾਬ ਤੋਂ ਤਿੱਕਾ ਫੜ ਲੋ ਜੀ ਨੇ ਫੜਨਾ ਅਤਬਦੀ ਜਿਹਨੂੰ ਕਹਿੰਦੀ ਦਿੱਲੀ ਇਹ ਖੁਰਦੇ ਨੇ ਸਬਦਾਨੀ ਚਾਰ ਚਾਰ ਸਰਵੰਸ ਵਾਰਿਆ ਉਸ ਕੌਮ ਦੀਆਂ ਨਿਸ਼ਾਨੀ ਸਾਡੇ ਗੁਰੂਆਂ ਨੇ ਸਿਖਾਇਆ ਹੱਕ ਆਪਣੇ ਲਈ ਲੜਨਾ ਇਹਦੇ ਵਿੱਚ ਕਰੀ ਉਹ ਗੱਲ ਗੱਲ ਖੋਲ ਕੇ ਸੁਣ ਲਾ ਜਲੀਏ ਜੇ ਸਾਡੇ ਨਾਲ ਲੜਨਾ ਆ ਉੱਡਿਆ ਤੀਰ ਪੰਜਾਬ ਤੋਂ ਸਿੱਖਾ ਫੜ ਲੋ ਆ ਉੱਡਿਆ ਤੀਰ ਪੰਜਾਬ ਤੋਂ ਸਿੱਖਾ ਫੜ ਲੋ ਜੀ ਨੇ ਕਰਨਾ ਆ ਗੱਲ ਸੁਣਨ ਵਾਲੀ ਆ ਉਹ ਪਹਿਲੀ ਸੱਟੇ ਚੂਰ ਹੋਏਗੀ ਹੱਥ ਜੱਟਾਂ ਦੇ ਪੱਕੇ ਸਾਹਬੀ ਹੋਣੇ ਤੇ ਤੇ ਕਿਧਰੋਂ ਸਾਹਬੀ ਹੋਣੇ ਤੇਰੇ ਕੋਲੋਂ ਖੂਨ ਖੋਲ ਗਏ ਤੱਤੇ ਓ ਪਹਿਲੀ ਸੱਟ ਜੂਰ ਹੋਮੇਗੀ ਹੱਥ ਜੱਟਾਂ ਦੇ ਪੱਕੇ ਸਾਹਬੀ ਹੋਣੇ ਤੇਰੇ ਕੋਲੋਂ ਖੂਨ ਖੋਲ ਗਏ ਤੱਤੇ پٹڑی بودی आहे पटड़ी پا کے پرنا बोधी गर्ब चाह भरना उॾिया तीर पंजाब उॾिया तीर पंजाब ਠੀਕ ਹੈ ਜੀ ਇੰਨੇ ਇਕ ਬੀਤੀਆਂ ਕਬੂਲ ਕਰਨੇ ਆ ਬਹੁਤ ਮੈਸਫੀਆ ਫਕੀ ਆਪਣੇ ਆਪ ਨੂੰ ਭਾਗਾ ਵਾਲਾ ਕਰਮਾਂ ਵਾਲਾ ਸਮਾਜ ਦੇ ਵਿੱਚ ਜਿਹੜਾ ਕਮਰਸ਼ਲ ਆਪਾਂ ਕੰਮ ਕਰਦੇ ਆ ਉਹ ਤਾਂ ਚੱਲਦਾ ਹੀ ਰਿਹਾਣਾ ਤੇ ਚੱਲਦਾ ਹੀ ਰਿਹਾ ਔਰ ਇੱਥੇ ਵੀ ਸਾਰੇ ਕਲਾਕਾਰਾਂ ਵੀਰਾਂ ਦਾ ਵੀ ਸ਼ੁਕਰਗੁਜ਼ਾਰ ਆ ਜਿਨ੍ਹਾਂ ਨੇ ਬਹੁਤ ਯੋਗਦਾਨ ਪਾਇਆ ਔਰ ਕਈ ਇਹੋ ਜਿਹੇ ਬੋਲੀਵੁੱਡ ਵਾਲੇ ਆਰਟਿਸਟ ਹੈਗੇ ਨੇ ਹਾਂ ਜੀ ਜਿਹੜੇ ਕਹਿੰਦੇ ਸੀ ਅਸੀਂ ਤਾਂ ਪੰਜਾਬ ਦੇ ਪੁੱਤਰ ਆ ਉਹ ਪੰਜਾਬ ਦੇ ਪੁੱਤਰ ਨજર ਨੇ ਆਏ ਸੋ ਬਹੁਤ ਮਾਰੀ ਗੱਲ ਆ ਮੈਂ ਤਾਂ ਉਹਨਾਂ ਨੂੰ ਵੀ ਟਵੀਟ ਕੀਤਾ ਸੀਗਾ ਵਿੱਚ ਕਰਕੇ ਵੀ ਭਾਈ ਇੱਕ ਦਿਨ ਧਰਮਿੰਦਰ ਜੀ ਦੀ ਵੀਖਾ ਸੀ ਮੈਂ ਟਵੀਟ ਆਇਆ ਤੇ ਉਹ ਗਾਰਡਨ ਨੂੰ ਪਾਣੀ ਲਾ ਰਹੇ ਨੇ ਆਪਣੇ ਨੂੰ ਮੂਰ ਆ ਗਿਆ ਕਹਿੰਦੇ ਮੂਰ ਆ ਗਿਆ ਮੈਂ ਕਿਹਾ ਇੱਥੇ ਵੀ ਦੇਖ ਲਓ ਚੋਰ ਆ ਗਿਆ ਜਿਹੜੇ ਤੁਹਾਡਾ ਸ਼ੇਰ ਆ ਗਿਆ ਇਹ ਪੰਜਾਬ ਦੇ ਸ਼ੇਰ ਆ ਗਏ ਹਾਂਜੀ ਤੇ ਮੈਂ ਉਹ ਦੱਸਿਆ ਮੈਂ ਕਿਹਾ ਵੀ ਆਪਣੇ ਪੁੱਤਰ ਸਨੀ ਨੂੰ ਬੋਲੋ ਵੀ ਆਪਣੇ ਸਾਹਿਬ ਨੂੰ ਮੇਰਾ ਸਾਹਿਬ ਨਹੀਂ ਆਪਣੇ ਸਾਹਿਬ ਨੂੰ ਕਹੋ ਭਾਈ ਇੱਥੇ ਆ ਕੇ ਜੱਟਾਂ ਦੀ ਗੱਲ ਤਾਂ ਸੁਣ ਲਵੇ ਉਦਾਂ ਸੀ ਉੱਥੇ ਸਿੰਘੂ ਬਾਟਰ ਤੇ ਬੈਠੇ ਸੀ ਭਾਈਆ ਸੀ ਕਹਿੰਦਾ ਜੀ ਬਾਹਾਂ ਹੀ ਡਰਦਾ ਯਾਰ ਉੱਥੇ ਉਹ ਹੈਲੀਕਾਪਟਰ ਜਾਂਦੇ ਕਿਹੜਾ ਮਾਰ ਜਵੇ ਹਾਂ ਜੀ ਸੋ ਇਹੋ ਜਿਹੀਆਂ ਗੱਲਾਂ ਨੇ ਮੈਂ ਤਾਂ ਜਿੰਨੀ ਵੀ ਕੋਸ਼ਿਸ਼ ਕੀਤੀ ਹੈ ਬਾਹਰ ਰਹਿ ਕੇ ਉੱਥੇ ਦੇ ਮੈਂ ਆਪ ਦੇਖੇ ਨੇ ਜਿਹੜੇ ਇਥੋਂ ਮੁੰਡੇ ਕੁੜੀਆਂ ਸਾਡੇ ਸਟੱਡੀ ਕਰਨ ਗਏ ਸਟੂਡੈਂਟਸ ਨੇ ਉਹ 10-10 12-12 ਘੰਟੇ ਪਹਿਲਾਂ ਤਾਂ ਕੰਮ ਕਰਦੇ ਨੇ ਫਿਰ ਪੜ੍ਹਾਈ ਵੀ ਕਰਦੇ ਨੇ ਕੰਮ ਤੇ ਜੇ ਉਹਨਾਂ ਨੂੰ 15 ਮਿੰਟ ਦੀ ਬ੍ਰੇਕ ਮਿਲਦੀ ਹੈ ਨਾ ਉਹ ਖਾਂਦੇ ਨਹੀਂ ਹੈ ਉਹ ਪਹਿਲਾਂ ਫੋਨ ਚੁੱਕਦੇ ਨੇ ਇੱਥੇ ਦੇਖਦੇ ਵੇ ਦਿੱਲੀ ਚ ਹੋਰ ਕੀ ਰਿਹਾ ਕਿ ਉਹਨਾਂ ਦਾ ਤੇਲ ਧੜਕਣ ਰੂਹ ਇੱਥੇ ਆ ਜਿੰਨੇ ਵੀ ਪੰਜਾਬ ਤੋਂ ਗਏ ਨੇ ਸਾਡੇ ਪੁਰਾਣੇ ਵੀ ਜਿਹੜੇ ਗਏ ਨੇ ਉਹ ਜੋ ਮਰਜ਼ੀ ਹੋਵੇ ਐਨਆਰਆਈ ਵੀਰਾਂ ਦਾ ਵੀ ਮੈਂ ਸ਼ੁਕਰਗੁਜ਼ਾਰ ਕਰਦਾ ਸਾਰਿਆਂ ਦਾ ਹੀ ਬਹੁਤ ਹੱਲਾ ਮਾਰਿਆ ਕਿਉਂਕਿ ਇੱਥੇ ਵਾਲੇ ਦਾ ਮੀਡੀਆ ਕਹੀ ਜਾਂਦੇ ਆ ਵੀ ਫੰਡਿੰਗ ਕਹਾਂ ਸੇ ਆ ਰਹੀ ਹੈ ਇਹ ਠੀਕ ਹੈ ਨਾ ਫੰਡਿੰਗ ਕਹਾਂ ਸੇ ਆ ਰਹੀ ਹੈ ਔਰ ਪਿੱਛੇ ਪਿੱਛੇ ਹੁਣੇ-ਹੁਣੇ ਗੱਲ ਆਈ ਹੈ ਮੈਨੂੰ ਤਾਂ ਚਲੋ ਅੱਤਵਾਦੀ ਕਹਿੰਦੇ ਨੇ ਖਾਲਸਤਾਨੀ ਕਹਿੰਦੇ ਨੇ ਕੋਈ ਮੈਂ ਤਾਂ ਛੇੜ ਛੇੜ ਕੋਈ ਨਹੀਂ ਜਿਹੜਾ ਬੰਦਾ ਦੁਨੀਆ ਪਰਦੇ ਵਿੱਚ ਨਾ ਉਹਨੇ ਕੋਈ ਜਾਤ ਦੇਖੀ ਨਾ ਪਾਤ ਦੇਖੀ ਨਾ ਕੰਟਰੀ ਦੇਖੀ ਗੂੜਾ ਕਾਲਾ ਚੀਨਾ ਜਿੱਥੇ ਵੀ ਕੰਟਰੀ ਦੇ ਉੱਤੇ ਭੀੜ ਪਈ ਆ ਹੜ ਆਇਆ ਫਨੇੜੋ ਆ ਗਏ ਉੱਚਾ ਖੜਚੇ ਨੀਰਗੀਆਂ ਝੁੱਲ ਗਈਆਂ ਸੁਨਾਮੀ ਆ ਗਈ ਰਵੀ ਖਾਲਸਾ ਏਡ ਤੋਂ ਉਹ ਉੱਥੇ ਪਹਿਲਾ ਬੰਦਾ ਜਿਹੜਾ ਪਹਿਲਾ ਪਹੁੰਚਦਾ ਇੱਥੇ ਕੇਰਲਾ ਸਾਰਿਆਂ ਚ ਸੇਵਾ ਕੀਤੀ ਆ ਤੇ ਹੁਣ ਉਹਨੂੰ ਪਤਾ ਹੈ ਕਿ ਗੋਡੀ ਮੀਡੀਆ ਕੀ ਕਹਿ ਰਿਹਾ ਇਹ ਖਾਲਸਤਾਨੀ ਹੈ ਦੱਸੋ ਮੈਨੂੰ ਜਿੱਥੇ ਤੱਕ ਲੱਗਦਾ ਨਾ ਵੀ ਇਹਨਾਂ ਨੂੰ ਜਿਹੜਾ ਆਪਣਾ ਮੈਂ ਜਿਹਦੇ ਕਰਕੇ ਆਪਾਂ ਤੁਰੇ ਫਿਰਦੇ ਆਂ ਸਾਨੂੰ ਮਾਲਕ ਨੇ ਉਹ ਬਖਸ਼ਿਆ ਨਾ ਖਾਲਸਾ ਇਹਨਾਂ ਨੂੰ ਉਸ ਖਾਲਸੇ ਤੋਂ ਹੀ ਨਫ਼ਰਤ ਆ ਬਸ ਠੀਕ ਹੈ ਨਾ ਤੇ ਆਪਾਂ ਇਹਦਾ ਝੇੜਖਥੀ ਨਹੀਂ ਨਾ ਡਰਨਾ ਤੇ ਚੜ੍ਹਦੀ ਕਲਾ 'ਚ ਰਹਿ ਕੇ ਲੈਣਾ ਬਸ ਮੇਰੀ ਇੰਨੀ ਕੁ ਬੇਨਤੀ ਆ ਔਰ ਆਪ ਬੱਚਿਆਂ ਨੂੰ ਵੀ ਜ਼ਰੂਰ ਸਿਖਾ ਲੈਣਾ ਆਪਾਂ ਜਿੱਦਾਂ ਵੀ ਦਾਦੇ ਪੋਤੇ ਜੋ ਆਪਾਂ ਸਕਾੜ ਸਕਦੇ ਨਾ ਦਾਦੇ ਨੂੰ ਆਪਾਂ ਦਾਦਾ ਪੋਤੇ ਨੂੰ ਸਿਖਾ ਸਕਦਾ ਨਾਨਾ ਤੇ ਦੋਤੇ ਨੂੰ ਸਿਖਾ ਸਕਦਾ ਉਹ ਹੋਰ ਕੋਈ ਨਹੀਂ ਸਿਖਾ ਸਕਦਾ ਅੱਜ ਵਾਲਿਆਂ ਮੁੰਡਿਆਂ 'ਚ ਇਹੀ ਗਲਤੀ ਹੋ ਰਹੀ ਆ ਪੇ ਜਿਹੜਾ ਕੰਮ ਆ ਵਿਆਹ ਹੋ ਗਿਆ ਦੋ ਭਰਾ ਨੇ ਠੀਕ ਹੈ ਮੁੜ ਕੇ ਕਹਿੰਦੇ ਮੈਂ ਤਾਂ ਇਕੱਲਾ ਰਹੂੰ ਮੈਨੂੰ ਪ੍ਰਾਈਵੇਸੀ ਚਾਹੀਦੀ ਆ ਪ੍ਰਾਈਵੇਸੀ ਤਾਂ ਮਿਲ ਜਾਂਦੀ ਆ ਲੇਕਨ ਨਾਲ ਦੀ ਨਾਲ ਡਿਪਰੈਸ਼ਨ ਵੀ ਮਿਲਦਾ ਕਿਉਂਕਿ ਅੱਗੇ ਜਿਹੜੇ ਸਾਡੇ ਮੇਰੇ ਪਿਤਾ ਜੀ ਤਾਇਆ ਜੀ ਤੇ ਚਾਚਾ ਜੀ ਦੇ ਤਿੰਨ ਭਰਾ ਸੀਗੇ ਤੇ ਮੈਂ ਉਹਨਾਂ ਨੂੰ ਦੇਖਿਆ ਤੇ ਇੱਕੋ ਹੀ ਚੌਧਰੀ ਹੁੰਦਾ ਸੀ ਬਾਕੀ ਵੀ ਨਹੀਂ ਸਾਰਿਆਂ ਨੇ ਕੰਮ ਕਰੀ ਜਾਣਾ ਪਰ ਸ਼ਾਮ ਨੂੰ ਇਕੱਠੇ ਹੋ ਕੇ ਦੁੱਖ ਸੁੱਖ ਫੋਲਣੇ ਆ ਅੱਜ ਮੈਨੂੰ ਉਹ ਮਾਹੌਲ ਨਜ਼ਰ ਆ ਰਿਹਾ ਅੱਜ ਤਿੰਨ ਭਰਾ ਨਹੀਂ ਅੱਜ ਕਰੋੜਾ ਲੱਖਾਂ ਕਰੋੜਾ ਭਰਾ ਬੈਠੇ ਨੇ ਆਣੀ ਬੈਠੇ ਨੇ ਇੱਕ ਦੂਸਰੇ ਨਾਲ ਦੁੱਖ ਸੁੱਖ ਵੰਡਦੇ ਨੇ ਮੈਨੂੰ ਲੱਗਦਾ ਵੀ ਬਜ਼ੁਰਗਾਂ ਦੀਆਂ ਉਮਰਾਂ ਵੀ ਹੋਰ ਵੱਧ ਕੇ ਆਉਣਗੀਆਂ ਮਾਲਕ ਹੋਰ ਵਧਾਵੇ ਸੋ ਇੰਨਾ ਇੱਕ ਹਾਜ਼ਰੀ ਕਬੂਲ ਕਰਨੀ ਜੀ ਰੁਪਿੰਦਰ ਬਾਈ ਦਾ ਇੱਕ ਵਾਰੀ ਫੇਰ ਸ਼ੁਕਰਗੁਜ਼ਾਰ ਆ ਕਿਉਂਕਿ ਜਲਾਲ ਪਿੰਡ ਜਿੱਦਾਂ ਨੇ ਕਿਹਾ ਹੀ ਆ ਸਾਡੇ ਉਸਤਾਦ ਜੀ ਦਾ ਪਿੰਡ ਆ ਤੇ ਉਸਤਾਦ ਜੀ ਕਰਕੇ ਮੈਂ ਤੁਰਿਆ ਫਿਰਦਾ ਇੱਕ ਵਾਰੀ ਉਸਤਾਦ ਜੀ ਦੇ ਨਾਮ ਤੇ ਤਾੜੀ ਜ਼ੋਰਦਾਰ ਮਾਰ ਦਿਓ ਤੇ ਇੱਥੇ ਦਾ ਤੇ ਬੈਠੇ ਦੱਸਣਾ ਚਾਹਣਾ ਤੇ ਯੋਧਵੀਰ ਮਾਨਕ ਤੁਹਾਡੀਆਂ ਦੁਆਵਾਂ ਕਰਕੇ ਤੁਹਾਡੀਆਂ ਅਰਦਾਸਾਂ ਕਰਕੇ ਬਹੁਤ ਠੀਕ ਆ ਪਰਸੋ ਚੌਥੀ ਮਿਲ ਕੇ ਆਇਆ ਮਤਲਬ ਮਾਲਕ ਕਰੇਵੇ ਜਲਦੀ ਤੋਂ ਜਲਦੀ ਆਵੇ ਟੈਸਟੀ ਉਹਦੀ ਉਹਦੀ ਚੜ੍ਹਦੀ ਕਲਾ ਲਈ ਆਪਾਂ ਸਾਰਿਆਂ ਨੇ ਇੱਕ ਦਿਲੋਂ ਅਰਦਾਸ ਤੇ ਇੱਕ ਝਕਾਰਾ ਲਾਉਣਾ ਸਾ ਕੋਈ ਰਸਨਾ ਵਾਂਝੀ ਨਾ ਰਵੇ ਬੋਲੇ ਇਨਸਾਨ ਹੈ ਜੱਗ ਦਾ ਪਾਤਸ਼ਾਹ ਜੀ ਬਹੁਤ-ਬਹੁਤ ਸ਼ੁਕਰੀਆ ਮਿਹਰਬਾਨੀ ਜੀ ਥੈਂਕ ਯੂ ਬਹੁਤ ਧੰਨਵਾਦ